ਕੀ ਨਾਮ ਆ ਜੀ ਆਪਣਾ ਮੇਰਾ ਜੀ ਤਾਰਾ ਸਿੰਘ ਜੀ ਕੀ ਕਹਿਣਾ ਚਾਹੋਗੇ ਦੇਖੋ ਜੀ ਮੈਂ ਉਰੇ ਆਇਆ ਤੀਗਾ ਸੀਵਰੇਜ ਬੋਰਡ ਦੇ ਦਫਤਰ ਸੰਗਰੂਰ ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ ਜਿਹੜਾ ਬਰਸਾਤ ਦਾ ਪਾਣੀ ਆਗਾ ਸੀਵਰੇਜ ਦਾ ਪਾਣੀ ਆ ਭਰਿਆ ਪਿਆਗਾ ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ ਜਿੰਦੇ ਲੱਗ ਰਹੇ ਨੇਗੇ ਕੋਈ ਅਧਿਕਾਰੀ ਨਹੀਂ ਹੈਗਾ ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ ਅਸੀਂ ਜੀਤੋ ਆਸ ਰੱਖੀ ਤੀਗੀ ਵੀ ਸੰਗਰੂਰ ਦਾ ਪਾਣੀ ਦੇ ਹੱਲ ਕਰਨਗੇ ਸਮੱਸਿਆ ਦਾ ਹੱਲ ਕਰਨਗੇ ਉਹ ਤਾਂ ਖੁਦ ਪਾਣੀ ਵਿੱਚ ਡੁੱਬਿਆ ਪਿਆ ਜੀ ਹੁਣ ਦੇਖੋ ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ ਉਹ ਤੋਂ ਪਬਲਿਕ ਕੀ ਆਸ ਕਰੂਗੀ ਉਹ ਕਿਸੇ ਦੀ ਮਦਦ ਕੀ ਕਰੂਗੀ ਇਹ ਤੁਸੀਂ ਦੇਖ ਸਕਦੇ ਹੋ ਸੰਗਰੂਰ ਦਾ ਸੀਵਰੇਜ ਬੋਰਡ ਆ ਬੱਟਰ ਸਪਲਾਈ ਦਫਤਰ ਆਗਾ ਇੱਥੇ ਅਧਿਕਾਰੀ ਬੈਠਦੇ ਨੇ ਐਕਸ਼ਨ ਸਾਹਿਬ ਬੈਠਦੇ ਨੇ ਪਰ ਔਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ ਇਹ ਤੋਂ ਆਸ ਕੀ ਕਰਾਂਗੇ ਦੂਜੇ ਪਾਸੇ ਜੇ ਗੱਲ ਕਰੀ ਜਾਵੇ ਸਾਹਮਣੇ ਐਸ ਡੀ ਐਮ ਸਾਹਿਬ ਸੰਗਰੂਰ ਦੀ ਕੋਠੀ ਹੈ ਨਾਲ ਹੀ ਏ ਡੀ ਸੀ ਸਾਹਿਬ ਦੀ ਕੋਠੀ ਹੈ ਬਿਲਕੁਲ ਜੀ ਉਹਨਾਂ ਦੀਆਂ ਕੋਠੀਆਂ ਮੇਰੇ ਨਾਲ ਉਹ ਗੱਡੀਆਂ 'ਚ ਬੈ ਕੇ ਆਉਂਦੇ ਨੇ ਜੀ ਵੱਡੇ ਵੱਡੇ ਗੱਡੀਆਂ ਵਿੱਚ ਆ ਬਹਿ ਕੇ ਆਉਂਦੇ ਨੇ ਅੰਦਰ ਗੇਟ ਖੁੱਲ ਜਾਂਦਾ ਜੀ ਗੇਟ ਅੰਦਰ ਵੜ ਗਏ ਫਿਰ ਗੱਡੀ 'ਚ ਬਹਿ ਕੇ ਲੰਗਣਾ ਤੋਂ ਸੀ ਨੇ ਆਮ ਪਬਲਿਕ ਨੇ ਆ ਜੀ ਲੰਗਣਾ ਦਾ ਆਮ ਲੋਕਾਂ ਨੇ ਮੀਂਹ ਦੇ ਪਾਣੀ ਵਿੱਚ ਦੀ ਬਰਸਾਤੀ ਪਾਣੀ ਵਿੱਚ ਦੀ ਗੰਦੇ ਨਾਲੀ ਦੇ ਪਾਣੀ ਵਿੱਚ ਦੀ ਅਫਸਰਾਂ ਨੇ ਨਹੀਂ ਲੰਗਣਾ ਹੈਗਾ ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ ਤੇ ਤੁਸੀਂ ਇਹ ਸਭ ਲਾ ਲਓ ਆ ਸਰਕਾਰੀ ਦਫ਼ਤਰ ਨੇਗੇ ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮਹੱਲੇ ਨੇ ਆਮ ਦਫ਼ਤਰ ਨੇਗੇ ਉਹ ਉਹਨਾਂ ਦਾ ਕੀ ਹਾਲ ਹੋਊਗਾ ਜੀ